ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਭਾਰਤ ਤੇ ਪਾਕਿਸਤਾਨ ਵਿੱਚ ਵੱਧ ਰਹੇ ਤਣਾਅ ਦੇ ਬਾਅਦ ਬੀਤੀ ਰਾਤ ਬਠਿੰਡਾ ਦੇ ਚਾਰ ਪਿੰਡਾਂ ਵਿੱਚ ਮਿਜ਼ਾਇਲ ਨੁਮਾ ਟੁਕੜੇ ਮਿਲੇ ਹਨ, ਜਿਸ ਨੂੰ ਲੈ ਕੇ ਅੱਜ ਜਾਣਕਾਰੀ ਇਹ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿਸ ਕਾਰਨ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। ਪਰ ਬਠਿੰਡਾ ਵਿੱਚ ਦੇਰ ਰਾਤ ਤਿੰਨ ਧਮਾਕੇ ਸੁਣਨ ਤੋਂ ਬਾਅਦ ਵੱਖ-ਵੱਖ ਪਿੰਡਾਂ ਵਿੱਚ ਤਸਵੀਰਾਂ ਸਾਹਮਣੇ ਆਈਆਂ ਹਨ। ਪਿੰਡ ਤਸਵੀਰਾਂ ਵਿੱਚ ਦੇਖ ਸਕਦੇ ਹੋ, ਲੋਕ ਅਤੇ ਫਿਰਦੇ ਨਜ਼ਰ ਆ ਰਹੇ ਹਨ। ਇਸ ਸੰਬੰਧੀ ਬਠਿੰਡਾ ਦੇ ਬੀੜ ਤਲਾਬ ਬਸਤੀ ਵਿੱਚ ਘਰਾਂ ਦੇ ਨੇੜੇ ਮਿਜ਼ਾਇਲ ਨੁਮਾ ਸੈੱਲ ਬਰਾਮਦ ਹੋਏ ਹਨ। ਲੋਕਾਂ ਦੇ ਇਸ ਘਟਨਾ ਦੀ ਜਾਣਕਾਰੀ ਤੁਰੰਤ ਪੁਲਿਸ ਨੂੰ ਦਿੱਤੀ ਗਈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਪੁਲਿਸ ਵੱਲੋਂ ਜੋ ਮਿਜ਼ਾਇਲ ਦੇ ਟੁਕੜੇ ਮਿਲੇ ਹਨ, ਉਹਨਾਂ ਨੂੰ ਚਾਰੇ ਪਾਸੇ ਘੇਰ ਕੇ ਰੱਖਿਆ ਗਿਆ ਹੈ ਤੇ ਉਹਨਾਂ ਨੂੰ ਲੋਕਾਂ ਤੋਂ ਦੂਰੀ ਬਣਾਈ ਗਈ ਹੈ। ਇਸ ਦੇ ਲਈ ਤੁਰੰਤ ਪੁਲਿਸ ਨੂੰ ਦਿੱਤੀ ਗਈ। ਮੌਕੇ ਤੇ ਪਹੁੰਚ ਕੇ ਸੈੱਲ ਨੂੰ ਬੋਰੀ ਨਾਲ ਢੱਕ ਦਿੱਤਾ ਗਿਆ ਹੈ। ਲੋਕਾਂ ਨੂੰ ਨੇੜੇ ਜਾਣ ਤੋਂ ਰੋਕਿਆ ਜਾ ਰਿਹਾ। ਪਿੰਡ ਤੇੜੀ ਤਲਾਬ ਦੇ ਸਰਪੰਚ ਰੋਮਾ ਮੰਟੂ ਨੇ ਦੱਸਿਆ ਕਿ ਦੇਰ ਰਾਤ ਅਸਮਾਨ ਵਿੱਚ ਇੱਕ ਅੱਗ ਦਾ ਗੋਲਾ ਧਰਤੀ ਜਾ ਕੇ ਡਿੱਗਿਆ, ਜਿਸ ਕਾਰਨ ਧਰਤੀ 'ਚ ਕਾਫੀ ਵੱਡਾ ਟੋਆ ਪੈ ਗਿਆ। ਉਸ ਤੋਂ ਬਾਅਦ ਸੂਚਨਾ ਪੁਲਿਸ ਨੂੰ ਦਿੱਤੀ ਗਈ। ਪੁਲਿਸ ਮੌਕੇ ਤੇ ਪਹੁੰਚ ਕੇ ਉਕਤ ਸੈੱਲ ਨੂੰ ਮਿੱਟੀ ਨਾਲ ਢੱਕ ਦਿੱਤਾ ਗਿਆ ਤੇ ਲੋਕਾਂ ਨੂੰ ਨੇੜੇ ਜਾਣ ਤੋਂ ਰੋਕਿਆ ਜਾ ਰਿਹਾ ਹੈ। ਇਸ ਤਰ੍ਹਾਂ ਬਠਿੰਡਾ ਦੇ ਪਿੰਡ ਬੁਰਜ ਮਹਿਮ ਦੇ ਖੇਤਾਂ ਵਿੱਚ ਵੀ ਤਿੰਨ ਮਿਜ਼ਾਈਲਾਂ ਨੂੰ ਮਿਜ਼ਾਈਲਾਂ ਦੇ ਮਾਨ ਟੁਕੜੇ ਮਿਲ ਰਹੇ ਹਨ। ਤਿੰਨ ਟੁਕੜਿਆਂ ਉਸ ਸਮੇਂ ਪਤਾ ਲੱਗ ਗਿਆ ਜਦੋਂ ਖੇਤਾਂ ਵਿੱਚ ਕਿਸਾਨਾਂ ਕੰਮ ਕਰਨ ਲਈ ਗਏ ਸਨ। ਇਹ ਟੁਕੜੇ ਦੇਖੇ ਜਾਣ ਤੋਂ ਬਾਅਦ ਪਿੰਡ ਦੇ ਸਰਪੰਚ ਪਤੀ ਚਰਨਜੀਤ ਨੂੰ ਸੂਚਿਤ ਕੀਤਾ ਗਿਆ ਤੇ ਚਰਨਜੀਤ ਨੇ ਉਹਨਾਂ ਨੂੰ ਪੁਲਿਸ ਨੂੰ ਸੂਚਨਾ ਦਿੱਤੀ ਗਈ। ਅਪੀਲ ਜਿਹਦੇ ਨੇੜੇ ਨਹੀਂ ਜਾਣ ਤੱਕ ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪਿੰਡ ਵਾਸੀ।
ਸਰਪੰਚ ਹੈਗਾ ਮੈਂ ਪਿੰਡ ਬੀੜ ਤਲਾਬ ਦਾ। ਤਾਂ ਛੇ ਨੰਬਰ, ਇਹ ਚਾਰ ਨੰਬਰ ਬਸਤੀ ਆ।
ਕਿੰਨੇ ਨੰਬਰ ਬਸਤੀ ਹੈ ਇਹ?
ਤਾਂ ਰਾਤ ਨੂੰ ਤਕਰੀਬਨ ਗਿਆਰਾਂ ਵੱਜ ਕੇ ਪੰਜ ਮਿੰਟ ਤੇ ਬਹੁਤ ਵੱਡਾ ਧਮਾਕਾ ਹੋਇਆ, ਸਾਰਾ ਪਿੰਡ ਹਿੱਲ ਗਿਆ ਜੀ ਸਾਡਾ। ਤੇ ਅ, ਸਾਨੂੰ ਸਵਾ ਕੁ ਗਿਆਰਾਂ ਵਜੇ ਪਤਾ ਲੱਗਿਆ ਕਿ ਇੱਥੇ ਅ, ਜਿਹੜਾ ਜਿਹੜਾ ਹੈ ਡਿਫਿਊਜ਼ ਕੀਤਾ ਹੋਇਆ ਸ਼ੈੱਲ ਮਿਲਿਆ ਹੈਗਾ। ਤਾਂ ਜਦੋਂ ਅਸੀਂ ਇੱਥੇ ਦੇਖਿਆ, ਇਹਦੇ ਵਿੱਚੋਂ ਅੱਗ ਨਿਕਲ ਰਹੀ ਸੀ, ਕੋਈ ਵੀ ਕੋਲੇ ਨਹੀਂ ਗਿਆ। ਜਦੋਂ ਅੱਗ ਵਗੈਰਾ ਬੁਝੀ, ਸਾਰਿਆਂ ਨੇ ਦੇਖਿਆ ਤਾਂ ਉੱਥੇ ਪਤਾ ਲੱਗਿਆ ਵੀ ਇਹ ਜੋ ਮਤਲਬ ਸ਼ੈੱਲ ਹੈਗਾ, ਸਾਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਸਾਰਿਆਂ ਨੇ ਆਪਦੇ ਘਰਾਂ ਦੀਆਂ ਲਾਈਟਾਂ ਬੰਦ ਕਰ ਲਈਆਂ। ਪਹਿਲਾਂ ਲੋਕ ਇਸ ਨੂੰ ਬਹੁਤ ਲਾਈਟਲੀ ਲੈ ਰਹੇ ਸੀਗੇ, ਕੁਝ ਨਹੀਂ ਹੁੰਦਾ, ਜੰਗ ਹੀ ਆ, ਕੁਝ ਨਹੀਂ ਹੁੰਦਾ। ਪਰ ਰਾਤ ਪਤਾ ਲੱਗ ਗਿਆ ਵੀ ਇਹ ਅਸਲੀਅਤ ਚੀਜ਼ ਹੈਗੀ ਆ। ਤੇ ਮੰਨ ਕੇ ਚੱਲੋ ਵੀ ਸਾਡਾ ਕੋਈ ਵੀ ਪਿੰਡ ਦਾ ਵਾਸੀ ਮੈਨੂੰ ਨਹੀਂ ਲੱਗਦਾ ਕੋਈ ਸੁੱਤਾ ਹੋਊਗਾ। ਸਵੇਰੇ ਜਦੋਂ ਛੇ ਵਜੇ ਸਾਇਰਨ ਵੱਜਿਆ ਵੀ ਹੁਣ ਸਾਰਾ ਕੁਝ ਠੀਕ ਆ, ਤਾਂ ਥੋੜੀ ਤਸੱਲੀ ਹੋਈ ਆ, ਨਹੀਂ ਤਾਂ ਰਾਤ ਸਾਰੀ ਰਾਤ ਇਹਦੇ ਕੋਲੋਂ ਮਤਲਬ ਡਿਫਿਊਜ਼ ਕੀਤੇ ਤੋਂ ਹੀ ਡਰੀ ਗਏ ਸਾਰੇ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਗਿਆਰਾਂ ਵੱਜ ਕੇ ਪੰਜ ਦਸ ਮਿੰਟ ਦੀ ਗੱਲ ਹੈ ਜੀ।
ਅੱਛਾ, ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ। ਦੋ ਤਿੰਨ ਘਰਾਂ ਤੇ ਵੀ ਇਹਦੇ ਜਿਹੜੇ ਪਾਰਟਸ ਹੈਗੇ, ਛੋਟੇ ਛੋਟੇ ਪਾਰਟਸ, ਉਹ ਘਰਾਂ ਦੇ ਕੋਲੇ ਵੀ ਡਿੱਗੇ ਹੈਗੇ।
ਇਹ ਵੀ ਹਾਂਜੀ, ਕੀ ਨਾਮ ਹੈ ਜੀ?
ਹਾਂਜੀ, ਗੰਗਾ ਸਿੰਘ ਨਾਂ ਜੀ ਮੇਰਾ। ਇੱਕ ਕਿੱਲੇ ਦੀ ਵਾਹੀ ਦੇ ਮੇਰਾ ਘਰ ਹੈ ਪਿੱਛੇ। ਤੇ ਜਦੋਂ ਇਹ ਧਮਾਕਾ ਹੋਇਆ ਪਹਿਲਾਂ ਕਾਫੀ ਮਤਲਬ ਉਹਦਾ ਧਮਾਕਾ ਮੈਂ ਸੁਣਿਆ ਤੇ ਮੈਂ ਇੱਕਦਮ ਬਾਹਰ ਆ ਗਿਆ, ਮੇਰੇ ਬੱਚੇ ਵੀ ਜਾਗ ਗਏ। ਤੇ ਉਸ ਤੋਂ ਬਾਅਦ ਜਿਵੇਂ ਅੱਗ ਆਉਂਦੀ ਹੁੰਦੀ ਹੈ ਨਾ, ਇਸ ਤਰ੍ਹਾਂ ਸਾਨੂੰ ਇਹ ਕਚਰਿਆਂ ਦੇ ਦਿਖਾਈ ਦਿੱਤੇ ਜਿਵੇਂ।
ਲੱਗਦਾ ਸੀਗਾ ਇਹ ਡਰੋਨ ਸੀਗੇ?
ਡਰੋਨ ਵੀ ਹੋ ਸਕਦਾ ਹੈ, ਇੰਨੀ ਸਾਨੂੰ ਜਾਂਚ ਨਹੀਂ ਹੈਗੀ। ਤੇ ਜਿਹਨੇ ਅੱਗ ਦੇ ਗੋਲੇ ਹੁੰਦੇ ਆ ਜਿਵੇਂ, ਇਸ ਤਰ੍ਹਾਂ ਮਤਲਬ ਇਹ ਤਿੰਨ ਚਾਰ ਭਾਗਾਂ 'ਚ ਫੈ- ਫੈਲਿਆ ਹੋਇਆ ਸੀ।
ਇਹ ਇਹ ਮਤਲਬ ਇੱਥੇ ਆ ਕੇ ਜਦੋਂ ਮੈਂ ਡਿੱਗਿਆ, ਜਦੋਂ ਇਹ ਡਿੱਗਿਆ, ਸਾਨੂੰ ਇਸ ਤਰ੍ਹਾਂ ਲੱਗਿਆ ਵੀ ਜਿਵੇਂ ਸਾਡੇ ਕਿਸੇ ਮੁਕਾਮ ਦੇ ਵਿੱਚ ਹੀ ਡਿੱਗ- ਵੱਜ ਗਿਆ ਹੁੰਦਾ, ਟਕਰਾ ਗਿਆ ਹੁੰਦਾ। ਤੇ ਇਹ ਗਿਆਰਾਂ ਵਜੇ, ਗਿਆਰਾਂ ਬਸ ਪੰਜ ਮਿੰਟ ਉੱਪਰ ਥੱਲੇ ਦੀ ਗੱਲ ਹੈ।
ਅੱਛਾ, ਕਿੰਨੇ ਵਜੇ ਦੀ ਗੱਲ ਹੈ ਇਹ? ਅੱਛਾ, ਕੋਈ ਚੀਜ਼ ਪਤਾ ਲੱਗੀ ਕਿਸ ਤਰ੍ਹਾਂ ਦੀ ਚੀਜ਼ ਹੈ?
ਇਹ ਚੀਜ਼ ਤਾਂ ਜਿਸ ਤਰ੍ਹਾਂ ਹੁਣ ਦੇਖੀ ਜਾਂਦੇ ਕੋਲੇ ਤਾਂ ਅਸੀਂ ਰਾਤ ਵੀ ਆ ਗਏ ਸੀ ਵੈਸੇ, ਉਸ ਤੋਂ ਬਾਅਦ ਚ ਆਏ ਹਾਂ ਜਦੋਂ ਠੰਡਾ ਹੋ ਗਿਆ ਇਹ। ਆਪਣੇ ਬੱਚੇ ਸਾਰੇ ਆ ਗਏ ਸੀ ਇਹ ਨੇੜੇ ਵਾਲੇ।
ਮਿਸਾਈਲ ਟਾਈਪ ਦੀ ਕੋਈ ਚੀਜ਼ ਹੈ?
ਹਾਂਜੀ, ਮਿਸਾਈਲ ਟਾਈਪ ਦੀ ਹੈ ਜੀ ਇਹ, ਮਤਲਬ ਲੰਬਾਈ 'ਚ ਵੀ ਹੈ, ਪਿੱਛੇ ਚੜਾਈ ਵੀ ਹੈ ਇਹਦੀ।
ਮਿਸਾਈਲ ਟਾਈਪ ਦੀ ਹੈ ਜੀ,
ਡਰਮ ਤੇ।
ਪੰਜ ਛੇ ਫੁੱਟ ਦੀ ਚੀਜ਼ ਹੈ।
ਹਾਂਜੀ, ਪੰਜ ਛੇ ਫੁੱਟ ਦੀ ਹੈ। ਤੇ ਜਿਹੜਾ ਉਹ ਪਿੱਛੇ ਕਚਰਾ ਜਿਹੜਾ ਸੀਗਾ, ਉਹ ਹੈਗਾ ਘੱਟ ਤੋਂ ਘੱਟ ਅੱਠ ਦਸ ਕਿਲੋ ਦਾ। ਮਤਲਬ ਉਹਦੇ ਨਾਲ ਕੁਛ ਦਿਖਾਇਆ ਤੁਹਾਨੂੰ, ਅੱਗੇ ਵੀ ਦਿਖਾਇਆ ਸੀ ਇੱਥੇ ਲਿਆ ਕੇ, ਤੇ ਉਹਦੇ ਉਹਦੇ ਇੱਕ ਸਿਸਟਮ ਜਿਹਾ ਵੀ ਹੈਗਾ ਜਿਵੇਂ ਕੋਈ ਚੱਪ ਹੁੰਦੇ ਆ।
ਅੱਛਾ, ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨ- ਜਾਨੀ ਨੁਕਸਾਨ, ਮਾਲੀ ਨੁਕਸਾਨ ਨਹੀਂ ਹੋਇਆ ਜ਼ਿਆਦਾ, ਤੇ ਵੈਸੇ ਕਸਰ ਕੋਈ ਨਹੀਂ, ਬਿਲਕੁਲ ਬਿਲਕੁਲ ਜਮਾ ਘਰਾਂ ਦੇ ਵਿੱਚ ਡਿੱਗਿਆ ਜੀ ਇਹ। ਇੱਕ ਸਿਰਫ ਦਸ ਪੰਦਰਾਂ ਮੀਟਰ ਦੀ ਦਰ- ਦੂਰੀ ਤੇ ਡਿੱਗਿਆ ਮਕਾਨ ਤੋਂ।
ਦਹਿਸ਼ਤ ਦਾ ਮਾਹੌਲ ਬਣ ਗਿਆ।
ਕੁਸਲ ਕਿ ਰਾਤ ਕੀ ਘਟਨਾ ਹੋਈ ਆ ਤੁਹਾਡੇ ਪਿੰਡ 'ਚ?
ਸਰ, ਮੇਰਾ ਨਾਮ ਚਰਨਜੀਤ ਸਿੰਘ ਹੈ, ਬੁਰਜ ਮਹਿਮਾ ਤੋਂ ਸਰਪੰਚ ਹਾਂ ਮੈਂ।
ਹਾਂਜੀ।
ਤੇ ਰਾਤ ਕੋਈ ਕਰੀਬ ਗਿਆਰਾਂ ਕੁ ਵਜੇ ਦੀ ਹੈ ਜਦੋਂ ਇਹ ਧਮਾਕੇ ਦੀ ਸਾਨੂੰ ਪਤਾ ਲੱਗਿਆ ਵੀ ਹੋਏ ਆ।
ਹਾਂਜੀ।
ਤੇ ਇੱਥੇ ਸਾਡੇ ਖੇਤਾਂ ਦੇ ਵਿੱਚ ਸੋਲਰ ਪਲੇਟਾਂ ਜੋ ਉਹਨਾਂ ਦੇ ਮਤਲਬ ਉੱਪਰ ਵੱਜੇ ਆ, ਦੋ ਤਿੰਨ ਸੋਲਰ ਪਲੇਟਾਂ ਟੁੱਟੀਆਂ ਵੀ ਹੈ, ਤੇ ਜਿਹੜੇ ਇੱਕ ਦੋ ਤਾਂ ਮਤਲਬ ਹੋਲ ਜੇ ਖਾਲੀ ਪਈ ਆ ਸਾਡੇ ਕੋਲੇ, ਤੇ ਇੱਕ ਉੱਥੇ ਜਿੰਦਾ ਕਾਰਤੂਸ ਹੈ ਕਿ ਬ- ਚੱਲਿਆ ਹੋਇਆ, ਉਹ ਵਿੱਚ ਉਹਦੇ ਮਤਲਬ ਧਰਤੀ ਦੇ ਵਿੱਚ ਦੋ ਢਾਈ ਫੁੱਟ ਥੱਲੇ ਖੁੱਭ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ।
ਉਹ ਇਹ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਕੋਈ ਮਤਲਬ ਜਿੰਦਾ ਹੁੰਦਾ, ਚੱਲਿਆ ਨਹੀਂ ਹੁੰਦਾ ਜਿਵੇਂ।
ਠੀਕ ਹੈ। ਕਿ ਕਿੰਨੀ ਜਗ੍ਹਾ ਖੋਲ ਮਿਲੇ ਆ ਜੀ?
ਉਹ ਸਾਨੂੰ ਤਿੰਨ ਜਗ੍ਹਾ ਤੇ ਮਿਲਿਆ ਜੀ।
ਹਾਂ, ਤਿੰਨ ਜਗ੍ਹਾ ਤੇ ਮਿਲਿਆ। ਮੌਕੇ ਤੇ ਕੌਣ ਕੌਣ ਪਹੁੰਚਿਆ, ਕਦੋਂ ਤੁਹਾਨੂੰ ਪਤਾ ਲੱਗਿਆ ਜੀ?
ਸਾਨੂੰ ਮਤਲਬ ਤਕਰੀਬਨ ਤਾਂ ਇੱਥੋਂ ਦਾ ਪਤਾ ਲੱਗ ਗਿਆ ਸੀਗਾ ਵੀ ਰਾਤ ਦਾ ਹੀ ਵੀ ਇੱਥੇ ਸਾਡੇ ਨੇੜੇ ਤੇੜੇ ਹੀ ਹੈ, ਪਰ
ਜਵਾਨ ਵਾਲੀ ਨੀਰਾ ਲੈਣ ਆਏ ਸੀ।
ਅੱਛਾ ਜੀ।
ਜਦੋਂ ਸਵੇਰੇ ਅਸੀਂ ਵਾਹਣਾ ਚੋਂ ਨੀਰਾ ਨੂਰਾ ਲੈਣ ਆਏ, ਉਦੋਂ ਪਤਾ ਲੱਗਿਆ ਵੀ ਸਾਡੇ ਆਪਦੇ ਏਰੀਏ 'ਚ ਹੀ ਆ ਇੱਥੇ।
ਅੱਛਾ ਅੱਛਾ, ਪਤਾ ਲੱਗਾ ਕਿ ਕਿਵੇਂ ਪਹੁੰਚੇ ਨੇ ਕੁਛ ਇਹ?
ਨਹੀਂ, ਜਦੋਂ ਅਸੀਂ ਨੀਰਾ ਲੈਣ ਆਇਆ, ਇੱਥੋਂ ਪੱਠੇ ਲੈਣ ਆਇਆ, ਉਦੋਂ ਪਤਾ ਲੱਗਿਆ। ਉਦੋਂ ਬਾਅਦ ਅਸੀਂ ਮਤਲਬ ਇੰਚਾਰਜ ਸਾਹਿਬ ਨੂੰ ਫੋਨ ਕੀਤਾ, ਉਹਨਾਂ ਦੇ ਧਿਆਨ 'ਚ ਲਿਆਂਦਾ, ਮੁਲਾਜ਼ਮ ਸਾਰੇ ਆ ਗਏ, ਚੌਂਕੀ ਵਾਲੇ ਆ ਗਏ, ਐਸ ਐਚ ਓ ਸਾਹਿਬ ਥਾਣੇ ਵਾਲੇ ਆ ਗਏ, ਬਾਕੀ ਪੰਚਾਇਤ ਮੈਂਬਰ ਸਾਰੇ ਅਸੀਂ ਪਿੰਡ ਵਾਲੇ ਇੱਥੇ ਆ ਗਏ।
ਅੱਛਾ ਜੀ। ਅੱਛਾ, ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ, ਠੀਕ ਹੈ, ਠੀਕ।
ਬਠਿੰਡੇ ਵੀ ਫੋਨ ਕਰਤਾ ਸੀਗਾ।
ਬਠਿੰਡੇ ਵੀ ਕਰਤਾ ਸੀ।
ਕੀ ਕਹਿਣਾ ਚਾਹੋਗੇ, ਕੀ ਘਟਨਾ ਹੋਈ ਅੱਛਾ।
ਪੱਪੂ ਸਿੰਘ ਹੈ ਜੀ। ਆਇਆ ਥਾਣੇ। ਇੱਥੇ ਅਸੀਂ ਕੰਮ ਚਲਾਉਂਦੇ ਨੇ, ਛਪੜੀ ਪਈ ਸੀ ਨਾਲ ਜਲ ਕੇ।
ਅੱਛਾ।
ਇੱਥੇ ਕੰਮ ਚਲਾਉਣ ਦੀ ਖਾਤਰ ਅਸੀਂ ਤਾਂ ਆਏ ਸੀਗੇ।
ਅੱਛਾ ਜੀ।
ਜਦੋਂ ਅਸੀਂ ਵੇਖੇ ਇੱਥੇ ਕਈ ਬੰਦੇ ਫਿਰਦੇ ਸੀਗੇ।
ਅੱਛਾ ਜੀ।
ਇੱਥੇ ਪਤਾ ਲੱਗਿਆ ਵੀ ਬੰਬ ਡਿੱਗੇ ਪਏ ਐ, ਮਿਜ਼ਾਈਲਾਂ ਡਿੱਗੀਆਂ ਪਈਆਂ।
ਅੱਛਾ ਜੀ।
ਇੱਕ ਇੱਧਰ ਮੈਂਬਰ ਹਜੂਰਾ ਸਿੰਘ ਦੇ ਉਹਦੇ ਖੇਤ 'ਚ ਡਿੱਗੀ ਹੈ, ਇੱਕ ਕੁਲਵੰਤ ਸਿੰਘ ਉਹਦੇ ਡਿੱਗੀ ਹੈ, ਉਹ ਕਾਨੂੰਨੀਆਂ ਦੇ ਖੇਤ 'ਚ ਡਿੱਗੀ ਜੀ।
ਠੀਕ ਹੈ ਜੀ। ਹਾਂਜੀ। ਹਾਂਜੀ। ਅੱਛਾ ਤੇ
ਉਹ ਤੇ ਇਹ ਤਾਂ ਫਟੇ ਵੇ ਆ, ਉਹ ਫਟੇ ਨਹੀਂ, ਜੋ ਸਾਫ ਤਾਂ ਉਵੇਂ ਪਿਆ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ, ਕੁਛ ਪਤਾ ਲੱਗਿਆ ਤੁਹਾਨੂੰ?
ਹਾਂਜੀ, ਇਹ ਰਾਤ ਗਿਆਰਾਂ ਕੁ ਵਜੇ ਦੀ।
ਅੱਛਾ, ਤੇ ਤਿੰਨ ਜਗ੍ਹਾ ਤੇ ਮਿਲੇ ਨੇ ਇਹ?
ਹਾਂਜੀ, ਹਾਂ, ਤਿੰਨ ਜਗ੍ਹਾ ਤੇ ਮਿਲੇ ਨਹੀਂ, ਇੱਕ ਚੌਥੀ ਜਗ੍ਹਾ ਤੇ ਉਧਰ ਫਰਜ਼ਾ ਪਿਆਗਾ, ਉਹ ਵਰਕਾਂ ਦੀ ਜੂਹ ਚ ਆ ਜੀ, ਉੱਥੇ ਫਰ ਪਿਆ ਇਹਦਾ।
ਅੱਛਾ। ਅੱਛਾ, ਠੀਕ ਹੈ। ਕੀ ਲੱਗਦਾ ਕਿ ਕਿੱਧਰੋਂ ਆਏ ਆ ਇਹ?
ਇਹ ਜੇ ਕੋਈ ਪਤਾ ਨਹੀਂ ਲੱਗਦਾ ਹੁਣ, ਜਿਹੜੇ ਇੱਕ ਇਹ ਡਿੱਗਿਆ ਇਹ ਉਰੇ ਨੂੰ ਡਿੱਗਿਆ, ਜਿਹੜਾ ਉਹ ਡਿੱਗਿਆ ਉਹ ਐ ਨੂੰ ਡਿੱਗਿਆ, ਜਿਹੜਾ ਉਹ ਡਿੱਗਿਆ ਉਹ ਐ ਨੂੰ ਡਿੱਗਿਆ।
ਹਾਂਜੀ। ਅੱਛਾ।
ਕੋਈ ਪਤਾ ਨਹੀਂ ਲੱਗਦਾ ਵੀ ਕਿੱਧਰੋਂ ਆ ਰਹੇ।
ਠੀਕ ਹੈ, ਠੀਕ। ਠੀਕ।
ਜਹਾਜ਼ ਬਹੁਤ ਤੇਜ਼ ਆਏ ਸੀ।
ਅੱਛਾ ਜੀ।
ਜਦੋਂ ਪਿੰਡ ਜਹਾਜ਼ ਆਏ ਉਦੋਂ ਘਰੇ ਪਏ ਸੀ, ਉਦੋਂ ਐ ਲੱਗਿਆ ਜਿਵੇਂ ਕੋਠੇ ਤੇ ਡਿੱਗ ਪਏ ਹੁੰਦੇ।
ਅੱਛਾ, ਠੀਕ ਹੈ ਜੀ।
ਅਤੇ ਪੁਲਿਸ ਨੇ ਨੇੜੇ ਨਹੀਂ ਜਾਣ ਦਿੱਤਾ ਗਿਆ। ਪਿੰਡ ਵਿੱਚ ਖੇਤਾਂ 'ਚ ਤਿੰਨ ਮਿਜ਼ਾਈਲਾਂ ਦੇ ਟੁਕੜੇ ਮਿਲੇ ਹਨ, ਜਿਨ੍ਹਾਂ ਸੰਬੰਧੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਬਠਿੰਡਾ ਵਿੱਚ ਵੀ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਸ਼ੈੱਡ ਦੇ ਵਿੱਚ ਗਿਰੇ ਹੋਏ, ਜਿੱਥੇ ਕਿ ਟੁਕੜੇ ਬਾੜੇ ਡੰਗਰਾਂ ਦੇ ਬੱਕਰੀਆਂ ਦੇ ਚਾਰੇ ਵਿੱਚ ਗਿਰੇ ਨਜ਼ਰ ਆ ਰਹੇ ਹਨ ਅਤੇ ਇੱਥੇ ਟਰੈਲੀਆਂ ਵਿੱਚ ਵੱਡੇ ਵੱਡੇ ਛੇਕ ਹੋ ਗਏ ਹਨ। ਇਸ ਘਟਨਾ ਦਾ ਪਤਾ ਚੱਲਦੇ ਹੀ ਮੌਕੇ ਤੇ ਡੀਐਸਪੀ ਭੁੱਚੋ ਰਵਿੰਦਰ ਸਿੰਘ ਵੀ ਪਹੁੰਚੇ ਹਨ, ਜਿੱਥੇ ਸਥਾਨ ਤੌਰ ਤੇ ਉਹਨਾਂ ਉਪਰੰਤ ਲੋਕਾਂ ਨੂੰ ਘਟਨਾ ਵਾਲੇ ਸਥਾਨ ਤੋਂ ਦੂਰ ਜਾਣ ਲਈ ਹਦਾਇਤ ਕੀਤੀਆਂ ਗਈਆਂ ਹਨ। ਉਪਰੰਤ ਲੋਕਾਂ ਨੂੰ ਘਟਨਾ ਸਥਾਨ ਤੋਂ ਦੂਰ ਰਹਿਣ ਲਈ ਹਦਾਇਤਾਂ ਕੀਤੀਆਂ ਗਈਆਂ ਹਨ। ਇਸ ਸੰਬੰਧੀ ਫੌਜ ਨੂੰ ਸੂਚਿਤ ਕਰ ਦਿੱਤਾ ਗਿਆ। ਘਟਨਾ ਜਾਂਚ ਕੀਤੀ ਜਾ ਰਹੀਆਂ ਹਨ। ਪਿੰਡ ਵਿੱਚ ਗਹਿਰੇ ਬੂਟੇ ਦੇ ਖੇਤਾਂ ਵਿੱਚ ਵੀ ਮਿਜ਼ਾਈਲ ਦੇ ਟੁਕੜੇ ਮਿਲਣ ਦੀ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਡਿਪਟੀ ਕਮਿਸ਼ਨਰ ਵੱਲੋਂ ਬਕਾਇਦਾ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਉਸ ਤੋਂ ਸੌ ਮੀਟਰ ਦੀ ਦੂਰੀ ਏਰੀਏ ਵਿੱਚ ਨਾ ਜਾਣ ਅਤੇ ਆਪਣੇ ਘਰਾਂ ਵਿੱਚ ਸੁਰੱਖਿਅਤ ਰਹਿਣ ਲਈ ਸਾਇਰਨ ਵੱਜਣ ਦੇ ਤੁਰੰਤ ਅਮਲ ਕਰਨ ਲਈ ਕਿਹਾ ਗਿਆ। ਲਾਈਟਾਂ ਬੰਦ ਕਰਨ ਬਾਰੇ ਵੀ ਕਿਹਾ ਗਿਆ ਹੈ ਅਤੇ ਇਸ ਸੰਬੰਧੀ ਉਹਨਾਂ ਵੱਲੋਂ ਹੈਲਪਲਾਈਨ ਨੰਬਰ ਵੀ ਇੱਕ ਜਾਰੀ ਕੀਤਾ ਗਿਆ। ਅਗਰ ਕੋਈ ਵੀ ਘਟਨਾ ਦੀ ਸਿਚੁਏਸ਼ਨ ਮਿਲਦੀ ਹੈ, ਫਾਇਰ ਬ੍ਰਿਗੇਡ ਕੰਟਰੋਲ ਰੂਮ ਸਥਾਪਿਤ ਕੀਤੇ ਗਏ ਹਨ, ਜਿਸ ਸੰਬੰਧੀ ਤੁਸੀਂ ਪੁਲਿਸ ਨਾਲ ਕਦੇ ਵੀ ਅਤੇ ਹੋਰ ਵਿਭਾਗ ਸੰਪਰਕ ਕਰ ਸਕਦੇ ਹੋ, ਜਦ ਕਿ ਫੌਰਨ ਤੁਹਾਨੂੰ ਇਸ ਸੰਬੰਧੀ ਬਣਦੀ ਸੁਰੱਖਿਆ ਮੁਹੱਈਆ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਅਧਿਕਾਰੀ।
ਜਿਵੇਂ ਉਹ ਉਧਰੋਂ ਉਧਰ ਪਈ ਜਾਂਦੇ ਆ, ਉਧਰੋਂ ਉਧਰ ਪਈ ਜਾਂਦੇ ਆ, ਪਰ ਆ ਜਿਹੜਾ ਜ਼ਿਮੀਂਦਾਰਾਂ ਦਾ ਨੁਕਸਾਨ ਹੁੰਦਾ ਜਾਂ ਕਿਸੇ ਦਾ, ਇਹ ਵਾਧੂ ਸਾਨੂੰ ਚੱਕਰ ਪੈਂਦਾ।
ਇਹ ਸਾਨੂੰ ਬਜ਼ੁਰਗ।
ਡਿਪਟੀ ਸਾਹਿਬ, ਰਾਤ ਕੀ ਹੋਇਆ ਹੈ?
ਆ ਤੁੰਗ ਵਾਲੇ ਪਿੰਡ ਦੇ ਏਰੀਏ 'ਚ ਕੋਈ ਇੱਥੇ ਬਲਾਸਟ ਵਗੈਰਾ ਹੋਇਆ, ਉਹਦੇ ਨਾਲ ਖੇਤਾਂ ਦੇ ਵਿੱਚ ਡਿੱਗਿਆ। ਵੈਸੇ ਇੱਕ ਘਰ ਨੇੜੇ ਆ, ਉਹਨਾਂ ਦੇ ਸ਼ੀਸ਼ੇ ਵਗੈਰਾ ਟੁੱਟੇ ਨੇ ਤੇ ਹੋਰ ਕੋਈ ਨੁਕਸਾਨ ਨਹੀਂ ਹੋਇਆ ਜਾਨੀ ਮਾਲੀ।
ਕੀ ਇਹ ਜਿਹੜਾ ਰਾਤ ਡਰੋਨ ਡਿੱਗ ਰਹੇ ਸੀਗੇ ਜਿਹੜੇ, ਇਹ ਉਸੇ ਦਾ ਹੀ ਹਿੱਸਾ ਸੀ?
ਇਹਦੇ ਵਿੱਚ ਹੁਣ ਇਹਦੇ ਬਾਰੇ ਤਾਂ ਆਰਮੀ ਅਥਾਰਟੀ ਜਿਹੜੀਆਂ ਉਹੀ ਕਨਫਰਮ ਕਰ ਸਕਦੀਆਂ ਨੇ ਵੀ ਕੀ ਚੀਜ਼ ਸੀਗੀ। ਅਸੀਂ ਤਾਂ ਇਹਨੂੰ ਇੱਥੇ ਕਾਰਡਨ ਆਫ ਕੀਤਾ ਹੋਇਆ ਏਰੀਆ ਸਿਰਫ, ਵੀ ਕੋਈ ਨੇੜੇ ਨਾ ਜਾਵੇ ਤੇ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਇਹ ਆਰਮੀ ਅਥਾਰਟੀ ਜੀ ਇਹਦੇ ਬਾਰੇ ਡਿਟੇਲ ਦੱਸ ਸਕਦੇ ਨੇ ਵੀ ਕੀ ਚੀਜ਼ ਸੀ ਇਹ, ਕਿਹਦੇ ਕਿੱਥੇ ਸਿੱਟਿਆ ਗਿਆ ਸੀਗਾ ਇਹ।
ਤੁਸੀਂ ਬੋਰੀਆਂ ਵਗੈਰਾ ਲਾ ਕੇ ਮਿੱਟੀ ਦੀਆਂ ਉਹਨੂੰ ਚਾਰੋਂ ਤਰਫ ਢੱਕਿਆ ਹੋਇਆ ਹੈ।
ਹਾਂ, ਉਹ ਤਾਂ ਇਸੇ ਕਰਕੇ ਢੱਕਿਆ ਵੀ ਕੋਈ ਹੋਰ ਨੁਕਸਾਨ ਨਾ ਹੋਵੇ, ਵੀ ਇਹ ਵੈਸੇ ਤਾਂ ਚੱਲਿਆ ਹੋਇਆ ਕਹਿੰਦੇ ਨੇ ਉਹ, ਪਰ ਫਿਰ ਵੀ ਆਪਾਂ ਇਹਤਿਆਤ ਵਜੋਂ ਉਹ ਜਿਹੜੀਆਂ ਲਾਈਆਂ ਗਈਆਂ ਨੇ।
ਜੀ। ਨੇੜੇ ਲੋਕਾਂ ਦੇ ਘਰਾਂ ਦੇ ਸ਼ੀਸ਼ੇ ਵਗੈਰਾ ਟੁੱਟ ਗਏ ਜਾਂ ਉਹਨਾਂ 'ਚ ਕੋਈ ਨੁਕਸਾਨ ਤਾਂ ਨਹੀਂ ਕਿਸੇ ਦਾ ਹੋਇਆ, ਕੋਈ ਜਾਨੀ ਮਾਲੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਨੇੜੇ ਘਰ ਦੇ ਸ਼ੀਸ਼ੇ ਵਗੈਰਾ ਟੁੱਟੇ ਨੇ, ਖਿੜਕੀਆਂ ਦੇ, ਦਰਵਾਜ਼ਿਆਂ ਦੇ।
ਮਾਲੀ ਨੁਕਸਾਨ ਕਹਿ ਸਕਦੇ ਹਾਂ।
ਹਾਂ, ਮਾਲੀ ਹੈ।
ਹਾਂ, ਲੋਕ ਲੋਕ ਲੋਕਾਂ ਦੇ ਵਿੱਚ ਕੀ ਹੈ, ਲੋਕਾਂ ਲੋਕ ਡਰੇ ਹੋਏ ਜਾਂ ਕਿਸ ਤਰ੍ਹਾਂ ਗੱਲਬਾਤ ਕਰ ਰਹੇ ਜੀ?
ਨਹੀਂ, ਲੋਕਾਂ ਤੋਂ ਤੁਹਾਡੇ ਜਰੀਏ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਵੀ ਇੱਕ ਤਾਂ ਅਫਵਾਹਾਂ ਵਗੈਰਾ ਤੇ ਕੋਈ ਜਿਹੜਾ ਹੈਗਾ ਵਿਸ਼ਵਾਸ ਨਾ ਕਰਨ। ਜਿਹੜੀ ਇਨਫੋਰਮੇਸ਼ਨ ਹੁੰਦੀ ਹੈ, ਜਿੰਨੀ ਕਨਫਰਮ ਹੁੰਦੀ ਹੈ, ਕੋਈ ਆਥੋਰਾਈਜ਼ਡ ਪਰਸਨ ਦਿੰਦਾ ਜਿਹੜਾ, ਉਹ 'ਤੇ ਹੀ ਵਿਸ਼ਵਾਸ ਕੀਤਾ ਜਾਵੇ। ਜਿਹੜੀ ਵੀ ਮਤਲਬ ਅਫਵਾਹਾਂ 'ਤੇ ਵਿਸ਼ਵਾਸ ਨਾ ਕਰਨ।
ਹਾਂ ਬਿਲਕੁਲ, ਫੇ ਫੇਕ ਤੇ ਨਾ।
ਹਾਂ।
ਠੀਕ ਹੈ ਜੀ, thank you.
ਜਦੋਂ ਸਾਇਰਨ ਹੋ ਜਾਂਦਾ ਹੈ ਜਾਂ ਫਿਰ ਆਪਾਂ ਬਲੈਕ ਆਊਟ ਕਰ ਦਿੰਦੇ ਹਾਂ, ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਤੁਹਾਡੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਜਿਹੜੇ ਤੁਹਾਡੇ ਸੇਫ ਏਰੀਆਜ਼ ਨੇ ਉਹਦੇ ਵਿੱਚ ਚਲੇ ਜਾਓ। ਤਾਂ ਮੈਂ ਕਈ ਵੀਡੀਓ ਇਹੋ ਜਿਹੀ ਵੀ ਦੇਖੀ ਜਿੱਥੇ ਕੋਈ ਵਿਅਕਤੀ ਜਿਹੜਾ ਹੈਗਾ ਬਾਕੀ ਸਾਰੇ ਲੋਕਾਂ ਨੂੰ ਕਹਿ ਰਿਹਾ ਹੈ ਕਿ ਆਪਾਂ ਓਪਨ ਫੀਲਡਸ ਦੇ ਵੱਲ ਚਲੀਏ। ਇਹ ਬਿਲਕੁਲ ਸਹੀ ਗੱਲ ਨਹੀਂ ਹੈ ਕਿ ਜਦੋਂ ਬਲੈਕ ਆਊਟ ਹੋ ਜਾਂਦਾ ਹੈ ਤਾਂ ਸਾਰੇ ਜਿਹੜੇ ਬੰਦੇ ਹੈ ਉਹ ਆਪਣੇ ਘਰਾਂ ਦੇ ਵਿੱਚ ਰਹਿਣ, ਤੇ ਜੇ ਖੁਦਾ ਨਾ ਕਰੇ ਕੋਈ ਇਸ ਤਰੀਕੇ ਦੀ ਕੋਈ ਵਸਤੂ ਜਾਂ ਉਹਦਾ ਕੋਈ ਪੁਰਜ਼ਾ ਤੁਹਾਨੂੰ ਕਿਤੇ ਦਿਸ ਜਾਂਦਾ ਹੈ, ਉਹਦੇ ਨਜ਼ਦੀਕ ਬਿਲਕੁਲ ਨਾ ਜਾਈਓ, ਕਿਉਂਕਿ ਉਹ ਤੁਹਾਡੇ ਵਾਸਤੇ ਵੀ, ਤੁਹਾਡੇ ਜੀਵਨ ਦੇ ਵਾਸਤੇ, ਜ਼ਿੰਦਗੀ ਦੇ ਵਾਸਤੇ ਵੀ ਜਿਹੜਾ ਹੈਗਾ ਤੁਹਾਡਾ ਨੁਕਸਾਨਦੇਹ ਹੋ ਸਕਦਾ ਹੈ।
ਤੇ ਜੇ ਤੁਹਾਨੂੰ ਕੋਈ ਇਸ ਤਰੀਕੇ ਦੀ ਚੀਜ਼ ਲੱਭਦੀ ਹੈ, ਤੁਸੀਂ ਪੁਲਿਸ ਕੰਟਰੋਲ ਰੂਮ ਜਾਂ ਜਿਹੜਾ ਆਪਣਾ ਦੂਜਾ ਕੰਟਰੋਲ ਰੂਮ ਦਾ ਨੰਬਰ ਦਿੱਤਾ ਹੋਇਆ, ਉੱਤੇ ਫੋਨ ਕਰ ਸਕਦੇ ਹੋ, ਸਾਨੂੰ ਇਨਫੋਰਮ ਕਰੋ, ਸਾਡੀ ਟੀਮ ਉੱਤੋਂ ਪਹੁੰਚੂਗੀ। ਮੈਂ ਸੈਪਰੇਟਲੀ ਐਡਵਾਈਜ਼ਰੀ ਵੀ ਇਸ਼ੂ ਕੀਤੀ ਹੈਗੀ ਹੈ ਕਿ ਕੋਈ ਵੀ ਵਿਅਕਤੀ, ਇਨਕਲੂਡਿੰਗ ਜੇ ਕੋਈ ਮੀਡੀਆ ਦਾ ਵਿਅਕਤੀ ਹੈ, ਉਹ ਸੌ ਮੀਟਰ ਦੇ ਉਸ ਵਸਤੂ ਦੇ ਸੌ ਮੀਟਰ ਦੇ ਦਾਇਰੇ ਦੇ ਅੰਦਰ ਨਾ ਜਾਵੇ ਤੇ ਉੱਥੇ ਜਿਹੜਾ ਪਬਲਿਕ ਵੀ ਹੈਗੀ ਹੈ, ਉਹ ਵੀ ਉਸ ਤੋਂ ਐਟਲੀਸਟ ਸੌ ਮੀਟਰ ਜਿਹੜੀ ਹੈਗੀ ਹੈ ਉਹ ਦੂਰ ਰਹੇ। ਤੇ ਮੈਂ ਇੱਕ ਵਾਰ ਫਿਰ ਸਾਰਿਆਂ ਨੂੰ ਬੇਨਤੀ ਇਹੀ ਕਰਨਾ ਚਾਹਾਂਗਾ ਕਿ ਇਹਨਾਂ ਹਦਾਇਤਾਂ ਦੀ ਪਾਲਣਾ ਕਰੋ, ਕਿਉਂਕਿ ਇਹ ਤੁਹਾਡੀ ਆਪਣੀ ਸੇਫਟੀ ਦੇ ਵਾਸਤੇ ਵੀ ਤੇ ਜਿਹੜੇ ਤੁਹਾਡੇ ਨਾਲ ਬਾਕੀ ਸਾਰੇ ਲੋਕ ਹੈ ਉਹਨਾਂ ਦੀ ਸੇਫਟੀ ਦੇ ਵਾਸਤੇ ਵੀ ਬਹੁਤ ਜ਼ਰੂਰੀ ਹੈ।
ਸਰ, ਇੱਕ ਬਲੈਕ ਆਪਣੇ ਬਲੈਕ ਆਊਟ ਦੇ ਦੌਰਾਨ ਜਿਹੜੇ ਸੀ ਸੀ ਟੀ ਕੈਮਰੇ ਚੱਲਦੇ ਨੇ ਜਾਂ ਟਾਵਰ 'ਤੇ ਲਾਈਟਾਂ ਚੱਲਦੀਆਂ ਨੇ।
ਟਾਵਰ ਦੀ ਲਾਈਟਾਂ ਦੇ ਵਾਸਤੇ ਆਪਾਂ ਸਾਰੀ ਜਿਹੜੀ ਕੰਪਨੀਆਂ ਨੇ, ਉਹਨਾਂ ਨੂੰ ਮੈਂ ਡਾਇਰੈਕਸ਼ਨ ਦਿੱਤੀ ਹੈਗੀ ਹੈ ਕੱਲ ਰਾਤ ਨੂੰ ਕਿ ਉਹ ਇਹਨਾਂ ਨੂੰ ਹੁਣ ਕਵਰ ਕਰਨਗੇ ਤੇ ਇਹ ਲਾਈਟਸ ਨਹੀਂ ਜਲਣੀਆਂ ਚਾਹੀਦੀਆਂ ਨੇ। ਉਹਦੇ ਬਾਰੇ ਉਹਨਾਂ ਨੂੰ ਸਪਸ਼ਟ ਆਦੇਸ਼ ਦੇ ਦਿੱਤੇ ਨੇ। ਤੇ ਜਿੱਥੇ ਸੀਸੀਟੀਵੀ ਜਾਂ ਫਿਰ ਕਈ ਥਾਵਾਂ ਤੇ ਸੋਲਰ, ਕਈ ਥਾਵਾਂ ਤੇ ਬਾਹਰ ਐਲਈਡੀ ਜਿਹੜੀ ਇਹਨਾਂ ਨੇ ਲਾਈ ਹੋਈ ਹੈ, ਉਹਦੀ ਜਿਹੜੇ ਹੈਗੇ ਆ ਰਿਫਰੈਕਟਿਵ ਵਾਲੇ ਜਿਹੜੇ ਪੁਰਾਣੇ ਵਾਲੇ ਇਹਨਾਂ ਨੇ ਲਗਾਏ ਨੇ, ਉਹ ਕਈ ਸਾਰੀ ਥਾਵਾਂ 'ਤੇ ਮੈਂ ਵੇਖਿਆ ਕਿ ਉਹ ਜਲਦੇ ਪਾਏ ਗਏ। ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਇਹਨਾਂ ਸਾਰੀ ਚੀਜ਼ਾਂ ਨੂੰ ਕਵਰ ਕਰਕੇ ਰੱਖ ਲਿਓ। ਜਦੋਂ ਵੀ ਬਲੈਕ ਆਊਟ ਹੁੰਦਾ ਹੈ ਤਾਂ ਉਦੋਂ ਕੋਈ ਵੀ ਲਾਈਟ ਜਿਹੜੀ ਹੈਗੀ ਹੈ ਨਹੀਂ ਆਉਣੀ ਚਾਹੀਦੀ ਹੈ।
ਇੱਕ
ਤੇ ਕਈ ਸਾਰਾ ਆਪਾਂ ਇਹ ਵੀ ਦੇਖਿਆ ਕਿ ਕਈ ਸਾਰੇ ਬੱਚੇ ਜਿਹੜੇ ਹੈਗੇ ਆ, ਰਾਤ ਨੂੰ ਜਦੋਂ ਬਲੈਕ ਆਊਟ ਹੋ ਗਿਆ ਤੇ ਆਪਣੀ ਬਾਈਕਾਂ ਤੇ ਜਿਹੜਾ ਹੈਗਾ ਉਹ ਜਾ ਰਹੇ ਨੇ। ਇਹ ਕੋਈ ਬੇਨਤੀ ਹੈ ਕਿ ਇਹ ਕੋਈ ਆਪਾਂ ਖੇਡ ਨਹੀਂ ਹੈ, ਇਹ ਕੋਈ ਮੌਕ ਡਰਿਲ ਨਹੀਂ ਸੀ। ਜਿਹੜਾ ਵੀ ਤੁਹਾਨੂੰ ਜਦੋਂ ਆਪਾਂ ਹਿਦਾਇਤ ਕੀਤੀ ਕਿ ਤੁਸੀਂ ਅੰਦਰ ਚਲੇ ਜਾਓ ਤੇ ਇੱਕ ਪ੍ਰੋਪਰ ਸਾਇਰਨ ਵੱਜ ਗਿਆ, ਇੱਕ ਪ੍ਰੋਪਰ ਆਪਾਂ ਐਲਾਨ ਵੀ ਕਰਾਏ, ਮੈਸੇਜ ਵੀ ਦਿਵਾਇਆ ਸਾਰਿਆਂ ਨੂੰ। ਉਸ ਤੋਂ ਬਾਅਦ ਇਹ ਬਿਲਕੁਲ ਗੈਰ ਜ਼ਿੰਮੇਦਾਰੀ ਰਾਨਾ ਜਿਹੜਾ ਹੈਗਾ ਇਹ ਵਿਵਹਾਰ ਹੈ ਕਿ ਆਪਾਂ ਐਡਮਿਨਿਸਟ੍ਰੇਸ਼ਨ ਦੀ ਗਾਈਡਲਾਈਨਸ ਦੇ ਵਿਰੁੱਧ ਜਾ ਕੇ ਇਸ ਤਰੀਕੇ ਦੀ ਹਰਕਤਾਂ ਕਰੀਏ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਜੇ ਖੁਦਾ ਨਾ ਕਰੇ ਦੁਬਾਰਾ ਇਸ ਤਰੀਕੇ ਦੀ ਲੋੜ ਪੈਂਦੀ ਹੈ ਤਾਂ ਉਸ ਤੋਂ ਬਾਹਰ ਵੀ ਕੋਈ ਇਸ ਤਰੀਕੇ ਦੀ ਵਿਅਕਤੀ ਜਾਂ ਤਾਂ ਲੋਕਾਂ ਨੂੰ ਗਲਤ ਤਰੀਕੇ ਨਾਲ ਉਕਸਾ ਕੇ ਬਾਹਰ ਲੈ ਜਾਣ ਦੀ ਕੋਸ਼ਿਸ਼ ਕਰਦਾ ਹੈ ਜਾਂ ਫਿਰ ਖੁਦ ਇਸ ਤਰੀਕੇ ਨਾਲ ਲਾਈਟ ਵਗੈਰਾ ਚੱਲ ਕੇ ਸੜਕਾਂ ਦੇ ਵੱਲ ਤੁਰ ਪੈਂਦਾ ਹੈ, ਤਾਂ ਉਹਦੇ ਖਿਲਾਫ ਜ਼ਰੂਰ ਆਪਾਂ ਸਖਤ ਕਾਰਵਾਈ ਕਰਾਂਗੇ।
ਸਰ, ਕੁਝ ਲੋਕ ਦੇਖੇ ਵੀ ਛੱਤ ਤੇ ਲਾਈਟਾਂ ਬੰਦ ਕਰ ਲੈਂਦੇ, ਪਰ ਛੱਤ ਤੇ ਚੜ੍ਹ ਕੇ ਮੋਬਾਈਲ ਚਲਾ ਕੇ ਰੱਖਦੇ।
ਇਹ ਮੈਂ ਸੇਮ ਹੀ ਗੱਲ ਹੁਣ ਵੀ ਕਹੀ ਕਿ ਭਾਵੇਂ ਤੁਸੀਂ ਆਪਣੀ ਛੱਤਾਂ ਤੇ ਜਾਓ, ਭਾਵੇਂ ਸੜਕਾਂ ਤੇ ਜਾਓ, ਇਹ ਸਭ ਗਲਤ ਹੈ, ਇਹ ਬਿਲਕੁਲ ਵੀ ਅਲਾਉਡ ਨਹੀਂ ਹੈ। ਤੁਸੀਂ ਆਪਣੇ ਆਪ ਨੂੰ ਵੀ ਐਕਸਪੋਜ਼ ਕਰ ਰਹੇ ਹੋ ਤੇ ਨਾਲ ਦੇ ਜਿਹੜੇ ਬਾਕੀ ਸਾਰੇ ਪਬਲਿਕ ਹੈ ਉਹਨੂੰ ਵੀ ਐਕਸਪੋਜ਼ ਕਰ ਰਹੇ ਹੋ। ਮੇਰੀ ਬੇਨਤੀ ਹੈ ਕਿ ਜਿਸ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਨੇ ਹਦਾਇਤ ਕੀਤੀ ਹੈ ਕਿ ਜਦੋਂ ਬਲੈਕ ਆਊਟ ਹੋ ਜਾਓ, ਸਾਇਰਨਸ ਵੱਜ ਜਾਣ, ਤਾਂ ਤੁਸੀਂ ਅੰਦਰ ਬਹਿਣਾ ਹੈ, ਘਰਾਂ ਦੇ ਅੰਦਰ ਬਹਿਣਾ ਹੈ ਤੇ ਇਸ ਥਾਂ ਤੇ ਬਹਿਣਾ ਹੈ ਜਿੱਥੇ ਕੋਈ ਵਿੰਡੋ ਪੈਨਸ ਨਾ ਹੋਣ, ਜਿੱਥੇ ਕੋਈ ਖਿੜਕੀ ਵਗੈਰਾ ਇਸ ਤਰੀਕੇ ਜਿਹੜੀ ਟੂਟ ਸਕਦੀ ਹੈ ਉਹ ਨਾ ਹੋਵੇ। ਇਹੋ ਜਿਹੀ ਥਾਂ ਤੇ ਤੁਸੀਂ ਆਪਣੇ ਆਪ ਨੂੰ ਜਿਹੜਾ ਹੈਗਾ ਸੁਰੱਖਿਅਤ ਕਰ ਲਿਓ।